ਹਾਂ ਵੀ ਚੱਲੀਏ ਏਸੀ ਲੈਣ ਫਿਰ ਨਾ?
ਚਲੋ, ਚਲੋ ਜੀ।
ਹੈਂ? ਤੂੰ ਐਂ ਕਰ, ਪਹੁੰਚ ਉੱਥੇ ਦੁਕਾਨ ਤੇ, ਤੇ ਆਪਾਂ ਇੱਧਰ ਦੀ ਘੁੰਮ ਕੇ ਆਉਣੇ ਆ, ਹੈਂ। ਏਸੀ ਆਪਾਂ ਲੱਦਦੇ ਆ ਫਿਰ।
ਆਜੋ, ਆਜੋ।
ਠੀਕ ਹੈ। ਹਾਂਜੀ, ਅੱਜ ਚੱਲੇ ਆਂ ਜੀ ਆਪਾਂ ਏਸੀ ਲੈਣ। ਕੱਲ੍ਹ ਅਸੀਂ ਪਸੰਦ ਕਰਕੇ ਨਾ ਰੱਖ ਆਏ ਸੀਗੇ ਤੇ ਹੁਣ ਅੱਜ ਸਿਰਫ ਚੱਲੇ ਆਂ ਲੈਣ ਵਾਸਤੇ। ਕੱਲ੍ਹ ਲੈ ਕੇ ਨਹੀਂ ਆਏ ਤੇ ਅੱਜ ਅਸੀਂ ਕੱਲ੍ਹ ਪੇਮੈਂਟ ਕਰ ਆਂਦੀ ਸੀਗੀ ਸਾਰੀ, ਡਾਕੂਮੈਂਟ ਸਾਰੇ ਜੋ ਲੈਣ ਦੇਣ ਹੁੰਦਾ ਸਾਰਾ ਕਲੀਅਰ ਕਰਕੇ ਤੇ ਅੱਜ ਸਿਰਫ ਚੱਕ ਕੇ ਲਿਆਉਣਾ ਤੇ ਹੁਣ ਆਪਾਂ ਚਾਲੇ ਪਾਏ ਹੋਏ ਨੇ, ਪੂਰੀ ਸਪੀਡ ਤੇ ਗੱਡੀ ਖਿੱਚੀ ਜਾਂਦੇ ਆ ਮੋਟਰਸਾਈਕਲ ਤੇ, ਠੀਕ ਹੈ ਕਿ ਨਹੀਂ? ਬਸ ਦੁਕਾਨ ਦੇ ਨੇੜੇ ਪਹੁੰਚਣ ਵਾਲੇ ਆ। ਇੱਕ ਅੱਧੇ ਮਿੰਟ ਦੇ ਵਿੱਚ ਦੁਕਾਨ ਤੇ ਪਹੁੰਚ ਜਾਣਾ ਆਪਾਂ ਤੇ ਦੇਖਿਓ ਤੁਸੀਂ, ਉੱਥੋਂ ਫਿਰ ਆਪਾਂ ਏਸੀ ਲਿਆ ਕੇ ਘਰੇ, ਬਾਕੀ ਫਿਰ ਡਿਟੇਲ ਦੱਸਾਂਗੇ ਏਸੀ ਬਾਰੇ। ਉਹ ਦੁਕਾਨ ਆ ਗਈ ਨੇੜੇ ਸਾਹਮਣੇ ਸਮਝੋ ਇੱਥੇ, ਉਹ ਆ ਗਈ, ਬਸ ਆ ਗਈ, ਆ ਗਈ, ਆ ਗਈ, ਇਹ ਉਹ ਆ ਗਈ, ਉਹ ਆ ਗਈ ਦਸ਼ਮੇਸ਼ ਟੀਵੀ ਸੈਂਟਰ।
ਆਓ ਜਸਪਿੰਦਰ ਭਾਈ, ਤੁਹਾਨੂੰ ਏਸੀ ਦਿਖਾਈਏ ਥੋੜੀ ਸ਼ਾਰਟ 'ਚ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਕੀ ਕੀ ਮਾਡਲਸ ਹੁੰਦੇ ਆ ਜੀ।
ਹਾਂਜੀ।
ਜਿਸ ਤਰ੍ਹਾਂ ਕਿ ਆ ਲਗਾ ਲਓ ਵੀ ਫਿਕਸ ਸਪੀਡ ਏਸੀ ਹੈ ਜੀ। ਫਿਕਸ ਸਪੀਡ ਏਸੀ ਅੰਦਰ ਤੁਹਾਨੂੰ ਕੂਲਿੰਗ ਕਪੈਸਿਟੀ ਇੱਕੋ ਹੀ ਲਿਖੀ ਆਏਗੀ 100% ਦੇ ਵਿੱਚ। ਜਿਸ ਤਰ੍ਹਾਂ ਕਿ ਇਹਦੀ ਕੂਲਿੰਗ ਕਪੈਸਿਟੀ ਹੈਗੀ 5150।
ਹਾਂਜੀ, ਹਾਂਜੀ।
ਠੀਕ ਹੈ ਜੀ। ਜਿਹੜਾ ਇਨਵਰਟਰ ਏਸੀ ਹੋਏਗਾ, ਉਹ 'ਚ ਦੋ ਕੂਲਿੰਗ ਕਪੈਸਿਟੀ ਲਿਖਿਆ ਹੋਏਗਾ ਵੀ 100% ਉੱਤੇ ਕਿੰਨੀ ਵਾਟੇਜ ਖਾਏਗਾ ਤੇ ਜੇ 50% ਤੇ ਹੋਏਗਾ, ਉੱਤੇ ਕਿੰਨੀ ਵਾਟੇਜ ਖਾਏਗਾ ਤੁਹਾਡਾ ਏਸੀ।
ਏਸੀ ਆਪਣਾ ਬਾਹਰ ਨਿਕਲ ਗਿਆ ਤੇ ਬਿੱਲ ਕਟਾਉਂਦੇ ਪਏ ਆ। ਹੁਣ ਬਿੱਲ ਕੱਟ ਕੇ ਤੇ ਬਿੱਲ ਆਪਣਾ ਲੈ ਕੇ ਤੇ ਫਿਰ ਆਪਾਂ ਘਰ ਨੂੰ ਚਾਲੇ ਪਾਉਣੇ ਨੇ। ਉਹ ਭਾਜੀ ਬਿਜੀ ਹੈ ਥੋੜ੍ਹਾ ਜਿਹਾ, ਕਸਟਮਰ ਆਏ ਹੋਏ ਨੇ ਨਾਲ, ਕਸਟਮਰ ਚੱਲਦੇ ਪਏ ਨੇ ਉਹ ਦੇਖੋ। ਤਾਂ ਕਰਕੇ ਫਿਰ ਆਪਾਂ ਬਾਕੀ ਦਾ ਕੰਮ। ਲਓ ਵੀ, ਚੱਕੋ ਬਿੱਲ ਤੇ ਲਓ ਜੀ, ਹੁਣ ਤੁਸੀਂ ਬਣ ਗਏ ਜੇ ਮਾਲਕ ਏਸੀ ਦੇ, ਹਨਾ?
ਆਹੋ, ਬਣਾਤਾ ਹੀ ਅਸਲੀ ਮਾਲਕ ਜੀ ਇਹਨਾਂ ਨੂੰ।
ਹਾਂ, ਠੀਕ ਹੈ, ਖੁਸ਼ ਹੈ ਮੁੰਡਿਆ?
ਓਕੇ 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 ਰਿਪੋਰਟ
ਹੈਂ? ਚਲੋ ਏਸੀ ਚੱਕੀਏ ਹੁਣ ਆਪਾਂ। ਸਨੀ, ਚੱਲ।
Okay sir, thank you.
Okay ਜੀ, ਧੰਨਵਾਦ ਜੀ। ਚਲੋ ਵੀ ਰੱਖੋ। ਹਾਂਜੀ, ਲਓ ਜੀ, ਏਸੀ ਲੈ ਕੇ ਆਪਾਂ ਆ ਗਏ ਆ ਤੇ ਮੈਂ 2 ਮਿੰਟ ਲੇਟ ਹੋ ਗਿਆ। ਇਹ ਅੱਧਾ ਸਮਾਨ ਪਹਿਲਾਂ ਲਾਹੀ ਬੈਠੇ ਨੇ। ਇਹ ਆਹ ਦੇਖੋ ਜੀ, ਹਾਇਰ ਦਾ ਏਸੀ ਲਿਆਂਦਾ ਤੇ ਲਾਹ ਦਿੱਤਾ। ਲਾਓ ਵੀ ਮੁੰਡੇ, ਹੁਣ ਵੀ ਲਾ ਲਓ। ਲਓ ਜੀ, ਲੈ ਮੁੰਡਿਆ, ਬਹੁਤ ਬਹੁਤ ਮੁਬਾਰਕਾਂ ਤੈਨੂੰ, ਹੈਂ।
ਤੁਹਾਨੂੰ ਬਹੁਤ ਜ਼ਿਆਦਾ ਜੀ,
ਤੇ ਹੁਣ
ਬਹੁਤ ਜ਼ਿਆਦਾ ਜੀ ਤੁਹਾਨੂੰ।
ਹਾਂਜੀ, ਆਪਾਂ ਹੁਣ ਦੱਸਦੇ ਆ ਵੀ ਨਾਮ ਕੀ ਇਹਦਾ, ਠੀਕ ਹੈ। ਨਾਮ ਤਾਂ ਵੈਸੇ ਪਹਿਲਾਂ ਲਾ ਦਿੱਤਾ। ਤੇ ਹਾਇਰ ਕੰਪਨੀ ਦਾ ਹੈਗਾ ਆਪਣਾ ਏਸੀ ਤੇ ਇਹ ਆਪਾਂ ਨੂੰ 44,000 ਰੁਪਇਆ ਉਹਨਾਂ ਨੇ ਪ੍ਰਾਈਸ ਦੱਸਿਆ ਸੀਗਾ, ਠੀਕ ਹੈ। ਤੇ ਜਿਹਦੇ ਵਿੱਚ ਆਪਾਂ ਇੱਕ ਇਹਦੀ ਜਿਹੜੀ ਪਾਈਪ ਨਾਲ ਮਿਲਦੀ ਹੈ, ਪਾਈਪ ਆਪਾਂ ਵਿੱਚ ਕਟਵਾਤੀ ਸੀਗੀ, ਕਿਉਂਕਿ ਪਾਈਪ ਪਹਿਲਾਂ ਫਿਟਿੰਗ ਹੋਈ ਹੋਈ ਆ ਤੇ ਪਾਈਪ ਦੀ ਲੋੜ ਨਹੀਂ ਸੀਗੀ। ਤੇ ਮਲਟੀ ਫੰਕਸ਼ਨਲ ਹੈਗਾ ਤੇ ਇਹਦੇ 'ਚ
7 in 1, 7 in 1 function ਹੈਗੇ ਆ।
ਹੈਂ, ਹਾਂ, 7 in 1 function ਹੈਗੇ ਆ ਤੇ ਇਹਨੂੰ ਹੈਵੀ ਡਿਊਟੀ ਹੈਗਾ, ਠੀਕ ਹੈ ਕਿ ਜੀ, 60 ਡਿਗਰੀ ਟੈਂਪਰੇਚਰ ਤੱਕ ਇਹ ਮੰਨ ਲਓ ਕੰਮ ਕਰੇਗਾ। ਤੇ ਇਹਨੂੰ ਆਪਾਂ ਪੌਣੇ ਟਨ ਦਾ ਵੀ ਕਰ ਸਕਦੇ ਹਾਂ, 1 ਟਨ ਦਾ ਵੀ ਕਰ ਸਕਦੇ ਹਾਂ, 1.5 ਟਨ ਦਾ ਵੀ ਕਰ ਸਕਦੇ ਹਾਂ। ਇਹ ਵੀ ਸਿਸਟਮ ਹੁੰਦੇ ਆ। ਬਾਕੀ ਹੋਰ ਵਿੱਚ ਦੱਸਿਆ ਸੀ ਕਾਫੀ, ਉਹ ਸਾਨੂੰ ਹੁਣ ਚੇਤਾ ਭੁੱਲ ਗਏ ਨੇ ਉਹ। ਬਾਕੀ ਜਦੋਂ ਇਹਨੂੰ ਓਪਨ ਕਰਾਂਗੇ ਨਾ ਤਾਂ ਫਿਰ ਉਹਦੇ 'ਚ ਪਤਾ ਲੱਗੇਗਾ। ਤੇ ਇਹ ਤਕਰੀਬਨ ਆਪਾਂ ਨੂੰ ਕੱਟ ਵੱਢ ਕਰਕੇ ਸਾਰੇ ਪੈਸੇ ਪੂਸੇ, ਬਾਕੀ ਇਹਦੀ ਫਿਟਿੰਗ ਆਪਾਂ ਨੂੰ ਵਿਦ ਫਿਟਿੰਗ ਮਿਲਿਆ ਹੈਗਾ, 4 ਸਟਾਰ ਹੈਗਾ, 4 ਸਟਾਰ ਹੈ ਨਾ, 4 star ਹੈਗਾ ਵਿਦ ਫਿਟਿੰਗ।
4 star, 4 star।
ਫਿਟਿੰਗ ਆਪੇ ਉਹਨਾਂ ਨੇ ਕਰਕੇ ਜਾਣੀ ਹੈ, ਉਹਦਾ ਕੋਈ ਪੈਸਾ ਨਹੀਂ ਆਪਾਂ ਦੇਣਾ ਗਾ, ਵਿੱਚ ਹੀ ਹੈ। ਤੇ ਇਹ ਹੋਰ ਪੈਸੇ ਪੂਸੇ ਕੱਟ ਵੱਢ ਕਰਕੇ ਆਪਾਂ ਨੂੰ 39.5 ਦੇ ਵਿੱਚ ਪਿਆ, 39,500 'ਚ।
39।
ਤੇ ਇਹਦੇ 'ਚ ਆਪਾਂ ਇਹ 39,500 ਤਾਂ ਪਿਆ ਵੀ ਆਪਾਂ ਕ੍ਰੈਡਿਟ ਕਾਰਡ 'ਤੇ ਲਿਆ ਸੀ, SBI ਦਾ ਕ੍ਰੈਡਿਟ ਕਾਰਡ ਸੀ, ਉਹਦੇ 'ਤੇ ਆਪਾਂ ਨੂੰ ਇੱਕ ਮੰਨ ਲਓ ਆਫਰ ਲੱਗੀ ਹੋਈ ਸੀ ਸ਼ੋਰਟ, ਤੇ ਉਹਦੇ 'ਤੇ 2300 ਰੁਪਈਆ ਮੇਰੇ ਹਿਸਾਬ ਨਾਲ ਹੋਰ ਵਿੱਚੋਂ ਘੱਟ ਗਿਆ ਸੀਗਾ ਨਾਲ।
ਤੇ ਅਲੱਗ-ਅਲੱਗ ਵੈਸੇ ਕ੍ਰੈਡਿਟ ਕਾਰਡਾਂ ਤੇ ਹੈਗਾ ਸੀ, ਪਰ SBI ਦਾ ਥੋੜ੍ਹਾ ਜ਼ਿਆਦਾ ਸੀਗਾ। ਆਪਾਂ SBI ਤੋਂ ਪੇਮੈਂਟ ਕੀਤੀ ਹੈ ਤੇ ਉਸ ਕਰਕੇ ਆਪਾਂ ਨੂੰ ਇੰਨੇ ਵਿੱਚ ਪਿਆ। ਤੇ ਬਾਕੀ ਹੁਣ ਇੱਕ ਦੋ ਦਿਨਾਂ ਤੱਕ ਆਣਗੇ ਮਕੈਨਿਕ, ਨੂੰ ਕਹਿ ਦਿੱਤਾ ਹੋਇਆ ਆਪਾਂ, ਠੀਕ ਆ, ਫਿਟਿੰਗ ਕਰਾਂਗੇ ਤੇ ਬਾਕੀ ਫਿਰ ਜਦੋਂ ਚਾਲੂ ਕਰਾਂਗੇ ਤੇ ਫਿਰ ਦਿਖਾਵਾਂਗੇ। ਚਲੋ ਠੀਕ ਆ ਜੀ, ਧੰਨਵਾਦ ਜੀ, ਓਕੇ।